ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਨੇ ਕਾਰਪੋਰੇਸ਼ਨ ਦੇ ਪੰਜ ਵਾਰਡਾਂ ਦਾ ਕੀਤਾ ਦੌਰਾ। ਅੱਜ ਨਗਰ ਨਿਗਮ ਪਠਾਨਕੋਟ ਦੇ ਪੰਜ ਵਾਰਡਾਂ ਅੰਦਰ ਵੱਖ-ਵੱਖ ਸਮੱਸਿਆਵਾਂ ਨੂੰ ਵੇਖਣ ਦੇ ਲਈ ਦੌਰਾ ਕੀਤਾ ਗਿਆ ਹੈ ਅਤੇ ਗਲੀਆਂ ਨਾਲੀਆਂ ਦਾ ਨਿਰਮਾਣ ਕੀਤਾ ਜਾਣਾ ਹੈ। ਅੱਜ ਲੋਕਾਂ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਖੇਤਰਾਂ ਦਾ ਦੌਰਾ ਵੀ ਕੀਤਾ ਗਿਆ ਹੈ ਅਤੇ ਜਲਦੀ ਹੀ ਗਲੀਆਂ ਦੇ ਨਿਰਮਾਣ ਕਾਰਜ ਸ਼ੁਰੂ ਕਰਵਾਏ ਜਾਣਗੇ। ਇਹ ਪ੍ਰਗਟਾਵਾ ਲਾਲ ਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਨੇ ਕਾਰਪੋਰੇਸ਼ਨ ਅਧੀਨ ਆਉਂਦੇ ਵਿਧਾਨ ਸਭਾ ਹਲਕਾ ਭੋਆ ਦੇ ਵੱਖ-ਵੱਖ ਪੰਜ ਵਾਰਡਾਂ ਦਾ ਦੌਰਾ ਕਰਨ ਮਗਰੋਂ ਕੀਤਾ ਹੈ। ਉਹਨਾਂ ਦੱਸਿਆ ਕਿ ਅੱਜ ਉਹਨਾਂ ਵੱਲੋਂ ਪੰਜ ਵਾਰਡਾਂ ਵਿੱਚ ਆਪਣੀ ਟੀਮ ਨਾਲ ਪਹੁੰਚੇ ਹਨ ਅਤੇ ਇਹਨਾਂ ਵਾਰਡਾਂ ਦਾ ਦੌਰਾ ਕੀਤਾ। ਉਹਨਾਂ ਕਿਹਾ ਕਿ ਜ਼ੋਨ ਨੰਬਰ ਤਿੰਨ ਅਧੀਨ ਕਰੀਬ ਡੇਢ ਕਰੋੜ ਰੁਪਏ ਇਹਨਾਂ ਪੰਜ ਵਾਰਡਾਂ ਦੇ ਲਈ ਮਨਜ਼ੂਰ ਹੋਏ ਹਨ ਅਤੇ ਇਹਨਾਂ ਵਾਰਡਾਂ ਵਿੱਚ ਵਿਕਾਸ ਕਾਰਜ ਕੀਤੇ ਜਾਣੇ ਹਨ। ਉਹਨਾਂ ਦੱਸਿਆ ਕਿ ਅੱਜ ਉਹਨਾਂ ਵੱਲੋਂ ਆਦਰਸ਼ ਨਗਰ, ਵਿਜੇ ਨਗਰ ਕਲੋਨੀ, ਜੱਟਾਂ ਵਾਲੀਆ ਗਲੀ ਅਤੇ ਹੋਰ ਵੱਖ-ਵੱਖ ਗਲੀਆਂ ਦਾ ਦੌਰਾ ਕੀਤਾ ਗਿਆ, ਜਿੱਥੇ ਅੱਜ ਤੱਕ ਗਲੀਆਂ ਨਹੀਂ ਬਣਾਈਆਂ ਗਈਆਂ। ਉਹਨਾਂ ਕਿਹਾ ਕਿ ਇਹਨਾਂ ਵਾਰਡਾਂ ਦਾ ਵਿਕਾਸ ਕੀਤਾ ਜਾਵੇਗਾ, ਗਲੀਆਂ ਨਾਲੀਆਂ ਦਾ ਨਿਰਮਾਣ ਕੀਤਾ ਜਾਵੇਗਾ ਅਤੇ ਸਟਰੀਟ ਲਾਈਟਾਂ ਵੀ ਲਗਾਈਆਂ ਜਾਣਗੀਆਂ ਅਤੇ ਜਲਦੀ ਹੀ ਇਹਨਾਂ ਕਾਰਜਾਂ ਨੂੰ ਸ਼ੁਰੂ ਕੀਤਾ ਜਾਵੇਗਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਬਿਲਕੁਲ, ਅੱਜ ਮੈਂ ਫਿਰ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਅੱਜ ਵਿਸ਼ੇਸ਼ ਕਰਕੇ ਜਿਹੜੇ ਵਾਰਡ ਨੇ ਸਾਡੇ ਪੰਜ ਵਾਰਡ ਅ, ਨਗਰ ਨਿਗਮ ਪਠਾਨਕੋਟ ਦੇ, ਉਹਨਾਂ ਪੰਜ ਵਾਰਡਾਂ ਦੇ ਅੰਦਰ ਜਿਹੜੀਆਂ ਅ, ਗਲੀਆਂ ਕੱਚੀਆਂ ਸਨ ਜਾਂ ਹੋਰ ਵੀ ਮਲਟੀ ਕਿਸਮ ਦੇ ਜਿਹੜੇ ਉਹ ਇਸ਼ੂ ਸਨ, ਸੋ ਸਾਰੀ ਸਾਡੀ ਟੀਮ ਅੱਜ ਇਹਨਾਂ ਵਾਰਡਾਂ 'ਚ ਆਈ ਹੈ ਔਰ ਅ, ਜ਼ੋਨ ਨੰਬਰ ਤਿੰਨ ਦੇ ਅੰਦਰ ਜਿਹੜਾ ਡੇਢ ਕਰੋੜ ਰੁਪਈਆ ਮਿਲਿਆ ਸਾਡੇ ਪੰਜ ਵਾਰਡਾਂ ਨੂੰ, ਉਹਨਾਂ ਪੈਸਿਆਂ ਦੇ ਨਾਲ ਜਿੱਥੇ ਜਿੱਥੇ ਕੱਚੀਆਂ ਗਲੀਆਂ ਨੇ, ਇਹ ਗਲੀਆਂ ਬਣਾਈਆਂ ਜਾਣਗੀਆਂ। ਸੋ ਅੱਜ ਮੈਂ ਆਦਰਸ਼ ਕਲੋਨੀ 'ਚ ਆਇਆ ਔਰ ਅ, ਵਿਜੇ ਨਗਰ ਅ, ਕਲੋਨੀ 'ਚ ਆਇਆ, ਸੋ ਮਲਕਪੁਰ ਦੇ ਵਿੱਚ ਆਇਆ ਆਪਾਂ। ਸੋ ਇਹ ਜਿਹੜੇ ਅ, ਕੱਚੇ ਰੋਡ ਰਹਿ ਗਏ ਸਨ, ਕਿਉਂਕਿ ਇਹ ਵਾਰਡ ਇਸ ਤੋਂ ਪਹਿਲਾਂ ਪਿੰਡ ਸੀਗੇ, ਸੋ ਨਗਰ ਨਿਗਮ 'ਚ ਆਉਣ ਤੋਂ ਬਾਅਦ ਇਹਨਾਂ ਵਾਰਡਾਂ ਦੀ ਪ੍ਰੋਪਰ ਜਿਹੜੀ ਆ ਉਹ ਡਿਵੈਲਪਮੈਂਟ ਨਹੀਂ ਕੀਤੀ, ਨਾ ਕਾਰਪੋਰੇਸ਼ਨ ਬੀਜੇਪੀ ਦੀ ਰਹੀ ਹੈ, ਨਾ ਉਦੋਂ ਹੋਈ ਹੈ, ਨਾ ਹੁਣ ਕਾਂਗਰਸ ਦੀ ਕਾਰਪੋਰੇਸ਼ਨ ਦੇ ਦੌਰਾਨ ਇਹਨਾਂ ਵਾਰਡਾਂ ਦੀ ਅਣਦੇਖੀ ਹੋਈ ਹੈ ਔਰ ਉਸ ਅਣਦੇਖੀ ਦਾ ਜਿਹੜਾ ਆ ਮਤਲਬ ਖਮਿਆਜਾ ਉਹ ਲੋਕਾਂ ਨੂੰ ਭੁਗਤਣੇ ਪੈ ਰਿਹਾ। ਸੋ ਕਰੋੜਾਂ ਰੁਪਈਏ ਜਿਹੜੇ ਆ ਉਹ ਪੰਜਾਬ ਸਰਕਾਰ ਨੇ ਦਿੱਤੇ ਆ, ਜਿਨ੍ਹਾਂ ਪੈਸਿਆਂ ਦੇ ਨਾਲ ਹੁਣ ਇੱਥੇ ਇਹਨਾਂ ਦੀਆਂ ਗਲੀਆਂ ਨਾਲੀਆਂ ਬਣਾਉਣ ਦਾ ਕੰਮ ਅ, ਅੱਜ ਜਿਹੜਾ ਆ ਉਹ ਮੈਂ ਦੇਖਣ ਲਈ ਆਇਆ। ਠੇਕੇਦਾਰ ਮੇਰੇ ਨਾਲ ਨੇ ਜਿਨ੍ਹਾਂ ਨੇ ਕੰਮ ਕਰਨਾ, ਸਾਰੇ ਸਾਡੇ ਅਧਿਕਾਰੀ ਸਾਹਿਬਾਨ, ਐਕਸੀਅਨ, ਐਸਡੀਓ ਸਾਰੇ ਨਾਲ ਨੇ, ਸਾਡੀ ਟੀਮ ਸਾਰੀ ਨਾਲ ਹੈ ਵਾਰਡਾਂ ਦੀ। ਸੋ ਅਸੀਂ ਅ, ਇਹਨਾਂ ਵਾਰਡਾਂ ਨੂੰ ਹੁਣ ਪੂਰੀ ਤਰ੍ਹਾਂ, ਜਿਸ ਤਰ੍ਹਾਂ ਪਠਾਨਕੋਟ ਸ਼ਹਿਰ ਦਾ ਆਲਰੇਡੀ ਇੱਕ ਸਟਰਕਚਰ ਬਣਿਆ ਆ, ਉਹਦੇ ਹਾਣ ਦਾ ਬਣਾ ਕੇ ਤੇ ਤਾਂ ਜੋ ਇਹਨਾਂ ਲੋਕਾਂ ਨੂੰ ਵੀ ਕਾਰਪੋਰੇਸ਼ਨ 'ਚ ਸ਼ਾਮਲ ਹੋਣ ਦਾ ਮਤਲਬ ਜਿਹੜਾ ਆ ਕੋਈ ਗੁੱਡ ਫੀਲ ਹੋਵੇ। ਸੋ ਗਲੀਆਂ ਬਣਨਗੀਆਂ, ਲਾਈਟਾਂ ਲੱਗਣਗੀਆਂ, ਸੀਵਰੇਜ ਦਾ ਅ, ਜਿਹੜਾ ਉਹ ਟਰੀਟਮੈਂਟ ਪਲਾਂਟ ਦਾ ਕੰਮ ਅ, ਮਤਲਬ ਚੱਲ ਰਿਹਾ, ਆਉਣ ਵਾਲੇ ਦਿਨਾਂ 'ਚ ਉਹ ਵੀ ਕੰਪਲੀਟ ਹੋ ਜਾਏਗਾ। ਸੋ ਮੁੱਖ ਤੌਰ ਤੇ ਅ, ਜਿਹੜੀਆਂ ਨੇ ਉਹ ਸਫਾਈ, ਗਲੀਆਂ ਨਾਲੀਆਂ ਤੇ ਸਟਰੀਟ ਲਾਈਟਾਂ ਦਾ ਜਿਹੜਾ ਕੰਮ ਹੈਗਾ ਆ, ਉਹਦੇ ਉੱਤੇ ਕੰਮ ਸੀ ਅੱਜ ਜਿਹੜਾ ਉਹ ਅ, ਦੇਖਣ ਲਈ ਆਇਆ। ਤੇ ਇੱਕ ਦੋ ਦਿਨਾਂ 'ਚ ਅਸੀਂ ਇਸ ਕੰਮ ਦੀ ਜਿਹੜੀ ਹੈ ਸ਼ੁਰੂਆਤ ਕਰਨ ਦੀ ਜਾ ਰਹੇ ਹਾਂ। ਲਗਭਗ ਇਹ ਚਾਰ ਪੰਜ ਕਰੋੜ ਰੁਪਈਆ ਖਰਚ ਕਰਾਂਗੇ ਮਲਟੀ ਕਿਸਮ ਦੇ ਕੰਮਾਂ ਦੇ ਉੱਤੇ ਔਰ ਪੈਸੇ ਦੀ ਕੋਈ ਦਿੱਕਤ ਨਹੀਂ, ਜਿੰਨੀ ਵੀ ਪੈਸੇ ਦੀ ਲੋੜ ਪਏਗੀ ਪੰਜਾਬ ਸਰਕਾਰ ਵੱਲੋਂ ਲੈ ਕੇ ਅਸੀਂ ਆਵਾਂਗੇ ਔਰ ਪੂਰੀ ਤਰ੍ਹਾਂ ਮਤਲਬ ਜਿਹੜਾ ਇਹਨਾਂ ਵਾਰਡਾਂ ਨੂੰ ਵੀ ਅਸੀਂ ਚਮਕਾਉਣਾ ਹੈ, ਇਸ ਵਾਰਡਾਂ ਦੇ ਲੋਕ ਵੀ ਇਹ ਗੁੱਡ ਫੀਲ ਕਰਨ ਵੀ ਅਸੀਂ ਵੀ ਕਾਰਪੋਰੇਸ਼ਨ ਦਾ ਸ਼ਹਿਰ ਦਾ ਹਿੱਸਾ ਹੈਗੇ ਆ। ਸੋ ਪੈਸੇ ਦੀ ਕੋਈ ਘਾਟ ਨਹੀਂ, ਜਿੰਨੇ ਵੀ ਲੱਗਣਗੇ ਅਸੀਂ ਲਾਵਾਂਗੇ ਸਰਕਾਰ ਵੱਲੋਂ।